ਅੰਮ੍ਰਿਤਸਰ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਅਤੇ ਪੁਖਤਾ ਸੁਰੱਖਿਆ ਇੰਤਜ਼ਾਮ ਕੀਤੇ ਗਏ ਹਨ। ਡੀਆਈਜੀ ਬਾਰਡਰ ਸੰਦੀਪ ਗੋਇਲ ਨੇ ਮਾਈ ਭਾਗੋ ਕਾਲਜ ਅੰਮ੍ਰਿਤਸਰ ਤੋਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੱਲ੍ਹ ਹੋਣ ਜਾ ਰਹੀਆਂ ਚੋਣਾਂ ਲਈ ਅੱਜ ਸਾਰੀਆਂ ਪੋਲਿੰਗ ਪਾਰਟੀਆਂ ਦੀ ਡਿਸਪੈਚ ਕੀਤੀ ਜਾ ਰਹੀ ਹੈ। ਮਾਈ ਭਾਗੋ ਕਾਲਜ ਨੂੰ ਡਿਸਪੈਚ ਸੈਂਟਰ ਬਣਾਇਆ ਗਿਆ ਹੈ, ਜਿੱਥੋਂ ਵੱਖ-ਵੱਖ ਇਲਾਕੇ ਲਈ ਟੀਮਾਂ ਰਵਾਨਾ ਹੋ ਰਹੀਆਂ ਹਨ। ਚੋਣ ਪ੍ਰਕਿਰਿਆ ਨੂੰ ਅਮਨ ਸ਼ਾਂਤੀ ਨਾਲ ਸਫਲ ਬਣਾਉਣ ਲਈ ਕਰੀਬ 2800 ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਹਨ। ਜ਼ਿਲ੍ਹੇ ਵਿੱਚ ਕੁੱਲ 10 ਡਿਸਪੈਚ ਸੈਂਟਰ ਬਣਾਏ ਗਏ ਹਨ।
ਕਿ ਜੈਸੇ ਆਪ ਸਭੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੀ ਜਿਹੜੇ ਕੱਲ੍ਹ ਇਲੈਕਸ਼ਨ ਹੋਣ ਜਾ ਰਹੇ ਆ, ਅੱਜ ਸਾਰੇ ਜਿਹੜੇ ਡਿਸਪੈਚਸ ਹੋਣਗੀਆਂ ਇੱਥੋਂ। ਆਪਾਂ ਮਾਈ ਭਾਗੋ ਕਾਲਜ 'ਚ ਬੈਠੇ ਹਾਂ, ਜਿਹੜੀ ਇਹ ਮਜੀਠਾ ਬਲਾਕ ਦੇ ਵਿੱਚ ਹੈਗਾ। ਮਜੀਠਾ ਬਲਾਕ ਦੇ ਜਿਹੜੇ ਹੈਗੇ ਆ ਦੋ ਬਲਾਕ ਨੇ, ਮਜੀਠਾ 1 ਤੇ ਮਜੀਠਾ 2। ਸਾਡੇ ਟੋਟਲ ਜਿਹੜਾ ਮਜੀਠਾ, ਜਿਹੜਾ ਅੰਮ੍ਰਿਤਸਰ ਰੂਰਲ ਹੈਗਾ, ਉਹਦੇ ਵਿੱਚ ਟੋਟਲ 750 ਪੋਲਿੰਗ ਸਟੇਸ਼ਨ ਨੇ ਤੇ 1148 ਪੋਲਿੰਗ ਬੂਥ ਨੇ। 255 ਵਿੱਚ ਸੈਂਸਿਟਿਵ ਹੈਗੇ ਨੇ। ਅਸੀਂ ਕਰੀਬ 2800 ਜਿਹੜਾ ਪੁਲਿਸ ਮੁਲਾਜ਼ਮ ਸਾਡਾ ਇਸ ਡਿਊਟੀ ਤੇ ਤੈਨਾਤ ਹੈ, ਜਿਹਦੇ ਵਿੱਚ ਬੂਥ ਡਿਊਟੀ ਹੈ, ਜਿਹਦੇ ਵਿੱਚ ਰਿਜ਼ਰਵਾਂ ਹੈਗੀਆਂ, ਜਿਹਦੇ ਵਿੱਚ ਪੈਟਰੋਲਿੰਗ ਡਿਊਟੀਆਂ ਲਾਈਆਂ ਹੋਈਆਂ ਤੇ ਉਸ ਤੋਂ ਇਲਾਵਾ ਅਸੀਂ ਡਰੋਨਸ ਨਾਲ ਨਿਗਰਾਨੀ ਰੱਖਾਂਗੇ ਉਹਨਾਂ ਦੀ।
ਟੀਮਾਂ ਦਾ ਰਵਾਨਾ ਹੁੰਦੀਆਂ।
11 ਡੀਐਸਪੀਜ਼, 3 ਐਸਪੀਜ਼ ਇਸ ਡਿਊਟੀ ਨੂੰ ਅੰਜਾਮ ਦੇਣਗੇ, supervised by SSP Amritsar Rural Mister Suhel. ਸੋ ਅਸੀਂ ਹਰ ਇੱਕ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਖਤਾ ਸਿਕਿਉਰਿਟੀ ਅਰੇਂਜਮੈਂਟ ਕੀਤੇ ਆ, ਤਾਂ ਜੋ ਇਹ ਜਿਹੜੇ ਇਲੈਕਸ਼ਨ ਹੈਗੇ ਆ, ਇਹ ਬਿਲਕੁਲ ਅਮਨ ਸ਼ਾਂਤੀ ਨਾਲ ਨਿਪਟੇ ਜਾਣ।
ਸੋ ਮਜੀਠੇ ਦੇ ਵਿੱਚ ਦੋ ਬਲਾਕਸ ਆ ਪੰਚਾਇਤ ਸਮਿਤੀ ਦੇ, Majitha and Majitha 1, Majitha 1 and Majitha 2। ਤੇ ਉਹਦੇ ਵਿੱਚ ਆਪਣੇ ਕੋਲ ਮਜੀਠਾ ਦੇ ਵਿੱਚ 119 ਬੂਥਸ ਪੈਂਦੇ ਆ ਐਂਡ ਮਜੀਠਾ 2 ਦੇ ਵਿੱਚ ਅਰਾਊਂਡ 97 ਬੂਥਸ ਪੈਂਦੇ ਆ। ਆਲਰੇਡੀ ਸਾਰੇ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਆ। ਦੋ ਡਿਫਰੈਂਟ ਵਿਦਇਨ ਮਾਈ ਭਾਗੋ ਕਾਲਜ, ਦੋ ਡਿਫਰੈਂਟ ਇੰਸਟੀਚਿਊਟਸ ਦੇ ਵਿੱਚ ਅਸੀਂ ਪਾਰਟੀਜ਼ ਡਿਸਪੈਚ ਕਰਾਂਗੇ ਤੇ ਸਾਰੀਆਂ ਅਰਾਊਂਡ 51 ਬੱਸਿਸ ਹੈਗੀਆਂ ਜਿਨ੍ਹਾਂ ਦੇ ਥਰੂ ਪਾਰਟੀਜ਼ ਡਿਸਪੈਚ ਹੋਣਗੀਆਂ। ਉਹਨਾਂ ਨੂੰ ਜਿਹੜਾ ਉਹਨਾਂ ਦਾ ਪੋਲਿੰਗ ਮਟੀਰੀਅਲ ਆ, ਜਿਹੜੀਆਂ ਕਿਟਸ ਆ ਤੇ ਬੈਲਟ ਪੇਪਰਸ ਆ, ਉਹਨਾਂ ਨੂੰ ਕਲਾਸਰੂਮ ਦੇ ਵਿੱਚ ਹੀ ਸਪਲਾਈ ਕੀਤੇ ਜਾਣਗੇ as per the randomization given by the department, and ਜਿਹੜੇ ਬੈਲਟ ਬਾਕਸਿਸ ਆ ਤੇ ਬੈਲਟ ਕੰਪਾਰਟਮੈਂਟਸ ਆ, ਉਹ ਆਪਾਂ ਇਹਨਾਂ ਨੂੰ ਜਦੋਂ ਇਹ ਇੱਥੋਂ ਰਿਸੀਵਿੰਗ ਲੈ ਕੇ ਥੱਲੇ ਆਉਣਗੇ, ਉਸ ਤੋਂ ਬਾਅਦ ਉਹ ਦਿੱਤੇ ਜਾਣਗੇ।